ਸਤਿ ਸ੍ਰੀ ਅਕਾਲ ਬਈ ਸਾਰਿਆਂ ਨੂੰ। ਪਹਿਲਾਂ ਤਾਂ ਮਿੱਤਰੋ ਬਈ ਅੱਜ ਰੱਬ ਹੋ ਰਿਹਾ ਖੁਸ਼ ਤੇ 2-3 ਘੰਟੇ ਹੋ ਗਏ ਮੀਂਹ ਸਿੱਟਦੇ ਨੂੰ, ਵਧੀਆ ਠੰਡ ਕਰਤੀ ਬਈ ਸਾਰੇ ਪਾਸੇ। ਤੇ ਇੱਧਰ ਆਪਣੇ ਮਿੰਨੀ ਜੂ ਚ ਦੇਖੋ ਬਈ ਪਾਣੀ ਖੜਾ ਰੱਖਿਆ ਤੇ ਉਧਰ ਆਪਾਂ ਬੈਲਾ ਵੀ ਵਿਚਾਲੇ ਬੰਨ ਰੱਖੀ ਆ ਤਾਂ ਕਿ ਇਹਦੀ ਗਰਮੀ ਦੂਰ ਹੋ ਜੇ ਸਾਰੀ। ਅੱਜ ਦਾ Vlog ਮਿੱਤਰੋ ਬਹੁਤ ਘੈਂਟ ਹੋਣ ਵਾਲਾ, ਕਿਉਂਕਿ ਆਪਾਂ ਲਾਵਾਂਗੇ ਰੁੱਖ ਜਿਹੜੇ ਲਿਆਂਦੇ ਸੀ ਤੇ ਰੱਬ ਨੇ ਵੀ ਆਪਣੀ ਪੂਰੀ ਹੈਲਪ ਕੀਤੀ ਹੈ ਬਈ, ਮੀਂਹ ਪਾਤਾ ਹਨਾ, ਤਾਂ ਮੀਂਹ ਦੇ ਵਿੱਚ ਬਈ ਰੁੱਖ ਬਹੁਤ ਵਧੀਆ ਚੱਲ ਪੈਣਗੇ। ਤਾਂ ਬਈ Ajj rukh ਲਾਵਾਂਗੇ। ਤੇ ਨਾਲੇ ਇੱਧਰ ਦੇਖੋ ਬਈ ਆਪਾਂ ਆ ਰਹੇ ਹਾਂ ਕੋਠੀ ਤੇ, ਤੇ ਇੱਧਰ ਆਪਾਂ ਤਾਂ ਆਏ ਆ ਕਿਉਂਕਿ ਜਿਹੜੇ ਆਪਾਂ ਨਵੇਂ ਖੁੱਡੇ ਪਾਏ ਸੀ ਤੇ ਬਈ ਆਹ ਨਵੇਂ ਖੁੱਡੇ ਪਾਉਣ ਤੋਂ ਬਾਅਦ ਪਹਿਲੀ ਵਾਰ ਮੀਂਹ ਆਇਆ ਤੇ ਆਹ ਖੁੱਡਿਆਂ ਦੀ ਟੈਸਟਿੰਗ ਕਰਨ ਆਏ ਆ ਆਪਾਂ। ਟੈਸਟਿੰਗ ਐਂ ਕਰਨੀ ਆ ਬਈ ਅੰਦਰੋਂ ਦੇਖਣਾ ਵੀ ਕਿਤੋਂ ਛੱਤ ਤਾਂ ਨਹੀਂ ਚਿਉਂ ਰਹੀ ਜਾਂ ਕਿਤੋਂ ਪਾਣੀ ਤਾਂ ਨਹੀਂ ਵੜ ਰਿਹਾ ਖੁੱਡੇ 'ਚ, ਆਹ ਸਾਰਾ ਦੇਖਣਾ, ਕਿਉਂਕਿ ਜਦੋਂ ਮੀਂਹ ਆਉਂਦਾ ਖੁੱਡਿਆਂ ਦਾ ਅਸਲ ਉਦੋਂ ਹੀ ਪਤਾ ਲੱਗਦਾਗਾ। ਤਾਂ ਆਜੋ ਫਿਰ ਦੇਖੀਏ ਅੰਦਰੋਂ ਖੋਲ ਕੇ ਖੁੱਡੇ ਕੀ ਰਿਪੋਰਟ ਆ। ਪੂਰੇ 2-3 ਘੰਟੇ ਹੋ ਗਏ ਮੀਂਹ ਪੈਂਦੇ ਨੂੰ ਤੇ ਹੁਣ ਪਤਾ ਲੱਗੂ। ਲੋ ਬਈ ਦੇਖੋ ਤਾਂ ਮਿੱਤਰੋ ਛੱਤ ਆਪਣੀ ਜਮਾਂ ਸਹੀ ਆ, ਕਿਤੋਂ ਕੋਈ ਪਾਣੀ ਨਹੀਂ ਆ ਰਿਹਾ, ਜਮਾਂ ਐਨ ਸਾਰੀ ਸੁੱਕੀ ਪਈ ਆ ਛੱਤ। ਤੇ ਥੱਲੋਂ ਖੁੱਡਾ ਵੀ ਬਈ ਸਾਰਾ ਸੁੱਕਾ ਪਿਆ ਜਮਾਂ। ਤੇ ਇਧਰੋਂ ਜਾਲੀਆਂ ਦੇਖੋ ਬਈ, ਆਹ ਜਾਲੀਆਂ ਦਾ ਆਪਾਂ ਨੂੰ ਇਹ ਫਾਇਦਾ ਹੋਇਆਗਾ, ਜੇ ਆਪਣੇ ਕੋਲੇ ਦੂਜੇ ਡਿਜ਼ਾਈਨ ਵਾਲੀਆਂ ਜਾਲੀਆਂ ਹੁੰਦੀਆਂ ਸਿੰਪਲ, ਤਾਂ ਉਹਨਾਂ ਦੇ ਵਿੱਚ ਦੀ ਬਾਛੜ ਸਿੱਧੀ ਆਉਣੀ ਸੀ ਖੁੱਡੇ 'ਚ ਤੇ ਇੱਥੇ ਚਿੱਕੜ ਹੋ ਜਾਣਾ ਸੀ। ਤਾਂ ਆਹ ਜਾਲੀਆਂ ਦਾ ਡਿਜ਼ਾਈਨ ਤੁਹਾਨੂੰ ਬਾਹਰੋਂ ਦਿਖਾਵਾਂਗੇ ਕਿਵੇਂ ਦਾ, ਜਿਹਦੇ ਕਰਕੇ ਪਾਣੀ ਅੰਦਰ ਨਹੀਂ ਆਇਆ। ਤਾਂ ਬਈ ਆਹ ਡਿਜ਼ਾਈਨ ਕਰਕੇ ਪਾਣੀ ਨਹੀਂ ਆਇਆ ਅੰਦਰ, ਤਾਂ ਇਧਰੋਂ ਵੀ ਬਚਤ ਹੋ ਗਈ। ਬਾਕੀ ਬਈ ਛੱਤ ਜਮਾ ਓਕੇ ਆ ਤੇ ਕਬੂਤਰ ਵੀ ਆਪਣੇ ਜਮਾ ਸਾਰੇ ਸੁੱਕੇ ਪਏ ਨੇ, ਜਮਾ ਠੀਕ ਠਾਕ ਨੇ ਬਈ। ਤਾਂ ਮਿੱਤਰੋ ਖੁੱਡੇ ਦੀ ਤਾਂ ਹੋ ਗਈ ਟੈਸਟਿੰਗ, ਅਸਲ ਮੀਂਹ ਪੈਂਦੇ 'ਚ ਹੀ ਪਤਾ ਲੱਗਦਾ। ਬਾਕੀ ਬਈ ਖੁੱਡਾ ਸੁੱਕਾ ਪਿਆ, ਕੋਈ ਟੈਨਸ਼ਨ ਨਹੀਂ ਹੁਣ ਆਪਾਂ ਨੂੰ। ਤਾਂ ਬਈ ਇਹਨੂੰ ਕਰਦੇ ਆਂ ਆਪਾਂ ਬੰਦ ਤੇ ਬਾਹਰੋਂ ਡਿਜ਼ਾਈਨ ਦਿਖਾਉਣੇ ਤੁਹਾਨੂੰ ਕਿਵੇਂ ਦਾ। ਆਹ ਦੇਖੋ ਬਈ ਆਹ ਡਿਜ਼ਾਈਨ ਆ ਜਿਹਦੇ ਕਰਕੇ ਪਾਣੀ ਅੰਦਰ ਨਹੀਂ ਗਿਆ, ਕਿਉਂਕਿ ਪਾਣੀ ਐਂ ਡਿੱਗਦਾ ਹੈਗਾ ਤੇ ਇੱਥੇ ਵੱਜ ਵੱਜ ਕੇ ਥੱਲੇ ਜਾਈ ਜਾਂਦਾ। ਤਾਂ ਵੀਰੇ ਆਹ ਡਿਜ਼ਾਈਨ ਹਨਾ ਉੱਤੋਂ ਉਰੋਂ ਚੱਕਵਾਂਗਾ ਹਨਾ, ਇਹ ਚੱਕੇ ਹੋਏ ਨੇ ਇੱਧਰ ਨੂੰ ਐ ਸਾਰੇ ਉੱਤੋਂ ਬੰਦ ਨੇ। ਤਾਂ ਜੇ ਸਿੰਪਲ ਹੁੰਦੇ ਸਿੱਧੇ ਹੁੰਦੇ ਤਾਂ ਪਾਣੀ ਅੰਦਰ ਜਾਣਾ ਸੀ। ਬਾਕੀ ਮਿੱਤਰੋ ਹੁਣ ਵੇਟ ਕਰਦੇ ਆਂ ਆਪਾਂ ਮੀਂਹ ਥੋੜਾ ਜਿਹਾ ਘਟਣ ਦੀ, ਥੋੜਾ ਜਿਹਾ ਬੰਦ ਹੋਵੇ ਫਿਰ ਆਪਾਂ ਲਾਵਾਂਗੇ ਰੁੱਖ। ਮਿੱਤਰੋ ਮੀਂਹ ਗਿਆ ਹਟ ਤੇ ਬਈ ਆਪਣਾ ਮਿੰਨੀ ਜੂ ਵੀ ਸੁੱਕ ਗਿਆ ਲਗਭਗ। ਪਹਿਲਾਂ ਪਾਣੀ ਬਹੁਤ ਖੜਾ ਸੀ ਤਾਂ ਕਰਕੇ ਇੱਧਰ ਆਪਾਂ ਆ ਨਹੀਂ ਸਕੇ, ਤਾਂ ਹੁਣ ਪਾਣੀ ਸੁੱਕਿਆ ਤਾਂ ਕਰਕੇ ਇੱਧਰ ਆਏ ਆ ਆਪਾਂ। ਤਾਂ ਬਈ ਆਪਾਂ ਕੀ ਕਰਦੇ ਆ, ਥੋੜਾ ਜਿਹਾ ਟਾਈਮ ਆ ਜਾਨਵਰਾਂ ਨੂੰ ਛੱਡ ਦਿੰਨੇ ਹੈਗੇ। ਥੱਲੜੇ ਤਾਂ ਛੱਡੇ ਹੋਏ ਨੇ, ਆਹ ਖੁੱਡੇ ਵਾਲੇ ਛੱਡ ਦੇ ਕੀਰਤ, ਤੇ ਮੈਂ ਆਹ ਛੱਡ ਦਿੰਨਾ ਗਾ, ਮਾੜਾ ਮੋਟਾ ਘੁੰਮ ਫਿਰ ਲੈਣਗੇ, ਬਾਹਰ ਖੇਡ ਲੈਣਗੇ। ਆ ਜਾਓ ਬਈ, ਚਲੋ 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 ਚਲੋ, ਆ ਜਾਓ ਬਈ, ਆ ਜਾਓ ਆ ਜਾਓ ਆ ਜਾਓ, ਸ਼ਾਬਾਸ਼। ਦੇਖੋ ਬਈ ਕਿੰਨੇ ਸੋਹਣੇ ਲੱਗ ਰਹੇ ਨੇ, ਕਿਆ ਬਾਤ ਹੈ। ਆਪਣੇ ਬਈ ਫੈਂਸੀ ਕਬੂਤਰ ਆ ਗਏ ਸਾਰੇ ਬਾਹਰ, ਦੇਖੋ ਮੁਖੀ, ਸੈਂਟੀਨੇਟ, ਕਾਲੇ ਲੱਕੇ, ਚਿੱਟੇ ਲੱਕੇ, ਸ਼ਰਾਜੀ ਸਾਰੇ ਆ ਗਏ। ਆ ਲਿਆਂਦੀਆਂ ਬਈ ਆਪਾਂ ਸਬਜ਼ੀਆਂ ਕੱਟੀਆਂ ਵੱਢੀਆਂ, ਆਇਓ ਜਾਨਵਰਾਂ ਨੂੰ ਪਾਈਏ। ਬੈਲਾ ਟਿਕ ਜਾ, ਅੱਜ ਤੂੰ ਬਹੁਤ ਨਹਾ ਲਈ ਹਨਾ, ਦੇਖੀ ਮੇਰੇ ਉੱਤੇ ਛਿੱਟੇ ਜੇ ਨਾ ਪਾ, ਪਰਾਂ ਹੋ ਨਾ, ਪਰਾਂ ਹੋ ਜਾ ਬੈਲਾ।
ਆਜੋ ਬਈ ਫਿਰ ਜਾਨਵਰਾਂ ਨੂੰ ਪਾਉਣੇ ਆ। ਇੱਧਰ ਨੇ ਸਾਰੇ। ਤੇ ਬਈ ਜਿਹੜੀ ਆਪਾਂ ਡਾਹਣੀ ਲਾਈ ਸੀ ਕੱਲ, ਆਜੋ ਤੁਹਾਨੂੰ ਉਹ ਦਿਖਾਉਣਾ। ਪਹਿਲਾਂ ਆਪਾਂ ਆਹ ਸਬਜ਼ੀਆਂ ਡੇਗ ਦਈਏ ਇੱਥੇ, ਫਿਰ ਤੁਹਾਨੂੰ ਦਿਖਾਉਣਾ ਬਈ ਉਹ ਡਾਹਣੀ ਤੇ ਪੰਛੀ ਬੈਠੇ ਕਿੰਨੇ ਸੋਹਣੇ ਲੱਗਦੇ ਆ। ਆਜੋ ਬਈ, ਆ ਆ ਆ, ਭੱਜਿਓ ਸਾਰੇ, ਸ਼ਾਬਾਸ਼। ਆਜੋ ਆਜੋ ਆਜੋ। ਡੇਗਣ ਤਾਂ ਦਿੰਦੇ ਨਹੀਂ ਚੀਜ਼ ਨੂੰ, ਪਹਿਲਾਂ ਚੱਕ ਲੈਂਦੇ ਆ ਸਾਰੇ। ਦੇਖੋ ਕਿਵੇਂ ਮਣ ਗਏ ਬਈ ਸਾਰੇ ਦੇ ਸਾਰੇ। ਚੱਕ ਦੋ ਫੱਟੇ, ਚੱਕ ਦੋ, ਚੱਕ ਦੋ। ਆ ਰਹਿ ਗਏ ਦੋ ਕੁ ਛਿਲਕੇ ਆਲੂਆਂ ਦੇ। ਤੂਫਾਨ ਓਏ, ਕੀ ਗੱਲ, ਤੈਂ ਨਹੀਂ ਖਾਣੇ? ਸਾਰਿਆਂ ਨੂੰ ਖਵਾ ਤੇ ਇਕੱਲਾ ਰਹਿ ਗਿਆ। ਸਬਜ਼ੀਆਂ ਦਿੱਤੀਆਂ ਸਿੱਟ ਤੇ ਆਹ ਸੀ ਬੈਲਾ ਦੀਆਂ ਰੋਟੀਆਂ। ਲੈ ਬੈਲਾ, ਕੈਚ it, catch ਕਰੇਂਗੀ? ਇੱਧਰ ਆਇਆ ਸੁੱਕੇ 'ਚ। ਇਹ ਲੈ, ਸ਼ਾਬਾਸ਼, ਕਿਆ ਬਾਤ ਹੈ, ਵੈਰੀ ਗੁੱਡ। ਆ ਜਾਓ ਬਈ, ਹੁਣ ਆਪਾਂ ਸਾਰੇ ਮੁਰਗਿਆਂ ਨੂੰ ਲੱਸੀ ਪਾਉਣੇ ਆਂਗੇ। ਲੱਸੀ ਵੀ ਬਹੁਤ ਸ਼ੌਂਕ ਨਾਲ ਪੀਂਦੇ ਨੇ। ਆਜੋ। ਆ ਆ ਆ ਆ ਆ ਲਾਗੇ ਬਈ, ਦੇਖੋ ਮਣ ਗਏ। ਪੀ ਲੋ, ਪੀ ਲੋ, ਪੀ ਲੋ। ਅਸੀਲ ਬਹੁਤ ਸ਼ੌਂਕ ਨਾਲ ਪੀਂਦੇ ਆ ਬਈ। ਆ ਜਾਓ ਬਈ, ਹੁਣ ਆਪਾਂ ਹੌਲੀ ਹੌਲੀ ਚੱਲਦੇ ਆਂ ਤੇ ਤੁਹਾਨੂੰ ਦਿਖਾਉਣੇ ਆ ਬਈ ਚਿੜੀਆਂ ਤੋਤੇ ਬੈਠੇ ਕਿੰਨੇ ਸੋਹਣੇ ਲੱਗਦੇ ਆ ਡਾਹਣੀ ਤੇ, ਬਹੁਤ ਜ਼ਿਆਦਾ ਸੋਹਣੇ ਲੱਗ ਰਹੇ ਨੇ ਬਈ। ਪਹਿਲਾਂ ਆਪਾਂ ਤੁਹਾਨੂੰ ਇਧਰੋਂ ਦਿਖਾਵਾਂਗੇ। ਦੇਖੋ ਬਈ ਕਿੰਨਾ ਫਾਇਦਾ ਹੋ ਗਿਆ ਡਾਹਣੀ ਲਾਈ ਦਾ, ਬਹੁਤ ਪੰਛੀ ਬੈਠੇ ਨੇ ਇਹਦੇ ਤੇ। ਬਾਕੀ ਆ ਜਾਓ ਬਈ, ਅੰਦਰੋਂ ਦਿਖਾਉਣੇ ਆ ਤੁਹਾਨੂੰ। ਤੇ ਇੱਧਰ ਦੇਖੋ, ਇੱਕ ਇੱਧਰ ਲਾਤਾ ਤੇ ਇੱਕ ਇੱਧਰ ਲਾਤਾ ਡੋਂਗਾ ਆ, ਇਹਦੇ ਵਿੱਚ ਲਾਵਾਂਗੇ ਦੁਪਹਿਰ ਖਿੜੀ, ਬਹੁਤ ਸੋਹਣੀ ਲੱਗੂਗੀ। ਪਹਿਲਾਂ ਆਪਾਂ ਤੋਤੇ ਚਿੜੀਆਂ ਦੇਖ ਲਈਏ। ਉਹ ਬੈਠੇ ਨੇ ਬਈ ਸਾਰੇ ਚੜੇ ਡਾਹਣੀ ਤੇ। ਦੇਖੋ ਮਿੱਤਰੋ, ਆ ਆ ਗਈ ਬਈ ਚਿੱਟੀ ਚਿੜੀ। ਆ ਦੇਖੋ, ਆ ਵੀ ਕਿੰਨੀ ਪਿਆਰੀ ਲੱਗਦੀ ਆ ਬੈਠੀ ਬਈ। ਬਾਕੀ ਬਈ ਸਾਰੀ ਡਾਹਣੀ ਭਰੀ ਪਈ ਆ ਤੋਤਿਆਂ ਦੀ, ਬਹੁਤ ਹੀ ਪਿਆਰੇ ਲੱਗ ਰਹੇ ਨੇ ਵੀਰੇ ਬੈਠੇ, ਬਹੁਤ ਹੀ ਜ਼ਿਆਦੇ। ਐਨ ਝੂਟੇ ਲੈਂਦੇ ਆ ਪੂਰੇ, ਮਸਤੀ ਕਰਦੇ ਆ। ਤੇ ਜਦੋਂ ਆਪਾਂ ਇਹਦੇ ਅੰਦਰ ਵੱਡੀ ਡਾਹਣੀ ਲਾਤੀ ਤੇ ਰੰਗ ਕਰਤਾ, ਫਿਰ ਹੋਰ ਵੀ ਜ਼ਿਆਦੇ ਸੋਹਣਾ ਲੱਗੂ। ਬਾਕੀ ਮਿੱਤਰੋ ਕਮੈਂਟ ਕਰਕੇ ਪੱਕਾ ਦੱਸਿਓ ਕਿਵੇਂ ਲੱਗਦੇ ਆ ਬਈ ਆਪਣੇ ਤੋਤੇ ਚਿੜੀਆਂ ਆ ਡਾਹਣੀ ਤੇ ਬੈਠੇ, ਇਹਦੇ ਤੇ ਝੂਟੇ ਲੈਂਦੇ। ਇਹਨਾਂ ਨੂੰ ਇੱਕ ਨੈਚੁਰਲ ਫੀਲ ਆ ਰਿਹਾ ਪੂਰਾ ਇਹਦੇ ਤੇ ਬਹਿ ਕੇ। ਤੇ ਉਧਰ ਕੀ, ਉਹ ਲਵ ਬਰਡ ਨਿਕਲ ਗਿਆ ਪਿੰਜਰੇ ਚੋਂ। ਆ ਪਿੰਜਰਾ ਖੁੱਲਾ ਪਿਆ ਬਈ ਤੇ ਮੇਰੀ ਨਿਗਾਹ ਪੈ ਗਈ, ਲਵ ਬਰਡ ਇਹਦੇ ਵਿੱਚ ਵੜਿਆ ਬੈਠਾਗਾ। ਤਾਂ ਬਈ ਪਹਿਲਾਂ ਤਾਂ ਲਵ ਬਰਡ ਨੂੰ ਆਪਾਂ ਤਾਂ ਨਹੀਂ ਬਾਹਰ ਕੱਢਿਆ ਸੀ ਕਿਉਂਕਿ ਇਹ ਲੜਾਕੇ ਬਹੁਤ ਹੁੰਦੇ ਨੇ, ਇੱਕ ਦੂਜੇ ਨੂੰ ਮਾਰ ਦਿੰਦੇ ਨੇ। ਪਰ ਬਈ ਅੱਜ ਇਹ ਪਤਾ ਨਹੀਂ ਕਿਵੇਂ ਬਾਹਰ ਨਿਕਲ ਗਿਆ ਇੱਥੋਂ ਤੇ ਆਹ ਕੁੱਜੇ ਦੇ ਵਿੱਚ ਵੜਿਆ ਬੈਠਾ। ਦੇਖੋ ਇਹਦੇ ਅੰਦਰ ਬਈ ਇੱਕ ਚਿੜੀ ਨੇ ਆਂਡੇ ਵੀ ਧਰੇ ਹੋਏ ਸੀ, ਤੋਤੀ ਨੇ। ਮਾਰ ਤਾਂ ਨਹੀਂ ਦਿੱਤੀ ਕਿਤੇ ਨੇ ਅੰਦਰ ਹੀ? ਹਾਂ ਬਈ ਲਵ ਬਰਡ, ਆਇਆ ਬਾਹਰ ਆਇਆ। ਤਾਂ ਬਈ ਦੇਖਾਂਗੇ ਜੇ ਇਹਨੇ ਕੋਈ ਨੁਕਸਾਨ ਨਾ ਕਰਿਆ ਹੋਇਆ ਤਾਂ ਆਪਾਂ ਇਹਨੂੰ ਅੰਦਰ ਹੀ ਛੱਡ ਦਾਂਗੇ ਖੁੱਲਾ, ਹਨਾ। ਚਲੋ ਬਈ ਤੁਸੀਂ ਉਧਰ ਸਾਰੇ, ਸ਼ਾਬਾਸ਼। ਆਇਓ ਬਈ ਚੱਲੀਏ ਫਿਰ ਬਾਹਰ ਤੇ ਇਹਨਾਂ ਨੂੰ ਲੈਣ ਦੋ ਨਿਆਰੇ।
ਆਜੋ ਬਈ ਫਿਰ ਚੱਲੀਏ ਅੰਦਰ ਤੇ ਆਪਾਂ ਲਾਈਏ ਹੁਣ ਰੁੱਖ, ਪੌਦੇ ਲਾਉਣੇ ਆ ਬਈ ਜਿਹੜੇ ਸਾਰੇ ਲਿਆਂਦੇ ਸੀ। ਤੇ ਇੱਧਰ ਸਬਜ਼ੀਆਂ ਵਾਲੇ ਪਾਸੇ ਰੱਖ ਰੱਖੇ ਸੀ, ਉਧਰ ਪਏ ਨੇ ਬਈ ਆਹ ਗ੍ਰੀਨ ਨੈਟ ਦੇ ਥੱਲੇ। ਤੇ ਵੀਰੇ ਮੌਸਮ ਦੇਖੋ ਕਿੰਨਾ ਸੋਹਣਾ ਹੋ ਗਿਆ ਮੀਂਹ ਪੈਣ ਤੋਂ ਬਾਅਦ, ਐਨ ਹਰਿਆਲੀ ਹੋ ਰਹੀ ਆ ਸਾਰੇ ਪਾਸੇ, ਬਹੁਤ ਸੋਹਣਾ ਲੱਗ ਰਿਹਾ ਹਨਾ। ਤਾਂ ਵੀਰੇ ਆ ਵੀ ਬਹੁਤ ਸੋਹਣਾ ਲੱਗੂ, ਇਹਨੂੰ ਆਪਾਂ ਵਿਚਾਲੇ ਲਾਵਾਂਗੇ ਚੌੜੇ ਪੱਤਿਆਂ ਵਾਲੇ ਨੂੰ। ਮਿੱਤਰੋ ਰੁੱਖ ਕੱਢ ਲਏ ਬਾਹਰ ਆਪਾਂ ਸਾਰੇ, ਇੱਕ ਦੋ ਅੰਦਰ ਨੇ, ਬਾਕੀ ਬਾਹਰ ਕੱਢ ਲਏ। ਤੇ ਹੁਣ ਬਈ ਆਪਾਂ ਇਹਨਾਂ ਨੂੰ ਲਾਉਣ ਲੱਗੇ ਆ। ਬਾਕੀ ਬਈ ਇਹਨਾਂ ਨੂੰ ਲਾਉਣ ਤੋਂ ਪਹਿਲਾਂ ਇੱਕ ਮੈਸੇਜ ਆ ਬਈ, ਸਾਰੇ ਜਾਣੇ ਇੱਕ ਇੱਕ ਦੋ ਦੋ ਰੁੱਖ ਜ਼ਰੂਰ ਲਾਇਓ ਬਈ, ਜਿੰਨੇ ਵੀ ਜਾਣੇ ਆਪਣੇ ਚੈਨਲ ਨੂੰ ਪਿਆਰ ਕਰਦੇ ਹੋ। ਤਾਂ ਬਈ ਚਲੋ ਆਪਾਂ ਪਹਿਲਾਂ ਟੋਏ ਪੱਟ ਲਈਏ, ਫੇਰ ਲਾਉਨੇ ਆ। ਤੇ ਨਾਲੇ ਆਜੋ ਬਈ ਤੁਹਾਨੂੰ ਪਹਿਲਾਂ ਮਾੜਾ ਜਿਹਾ ਦੱਸ ਦਈਏ ਕਾਹਦੇ ਕਾਹਦੇ ਪੌਦੇ ਨੇ ਇਹ। ਤਾਂ ਬਈ ਪਹਿਲਾਂ ਤਾਂ ਆਹ ਸੀ ਇਹ ਪੌਦਾ ਬਈ ਚੀਕੂਆਂ ਦਾ, ਤੇ ਇਹਨੇ ਇੱਥੇ ਫਲ ਵੀ ਚੱਕ ਰੱਖਿਆ। ਦੇਖੋ ਆਹ ਲੱਗ ਰਹੇ ਬਈ ਚੀਕੂ, ਆਹ ਲੱਗ ਰਹੇ ਨੇ, ਇੱਧਰ ਲੱਗ ਰਹੇ ਨੇ। ਤਾਂ ਬਈ ਆਹ ਪੌਦੇ ਨੇ ਫਲ ਚੱਕ ਰੱਖਿਆ ਤੇ ਬਈ ਆਹ ਚੀਕੂਆਂ ਦਾ ਪੌਦਾ। ਤਾਂ ਬਈ ਦੂਜੇ ਨੰਬਰ ਤੇ ਆਉਨੇ ਆਪਾਂ, ਇਹ ਨੇ ਬਈ ਜਿਹੜੇ ਲੰਬੇ ਲੰਬੇ ਜਾਂਦੇ ਨੇ ਅਸ਼ੋਕਾ ਹਨਾ, ਇਹ ਉਹ ਨੇ, ਇਹ ਜਮਾਂ ਸਿੱਧੇ ਜਾਣਗੇ, ਜਗ੍ਹਾ ਘੱਟ ਕਵਰ ਕਰਨਗੇ, ਪਰ ਸੋਹਣੇ ਬਹੁਤ ਲੱਗਦੇ ਆ। ਤੇ ਬਈ ਜਿਹੜਾ ਇਹਦੇ ਨਾਲ ਪਿਆ ਆ ਵੀ ਅਸ਼ੋਕਾ ਗਾ। ਤਾਂ ਬਈ ਆ ਦੋਨੇ ਪੌਦੇ ਅਸ਼ੋਕਾ ਨੇ। ਉਸ ਤੋਂ ਬਾਅਦ ਇੱਧਰ ਆ ਗਏ ਵੀਰੇ, ਆਹ ਆ ਗਈ ਬਈ ਆਪਣੀ ਜਾਮਣ। ਇਹ ਜਾਮਣ ਦਾ ਰੁੱਖ ਬਹੁਤ ਵੱਡਾ ਹੁੰਦਾ, ਨਾਲੇ ਫਲ ਦਿੰਦਾ ਤੇ ਨਾਲੇ ਛਾਂ ਦਿੰਦਾ, ਜਾਣੀ ਕਿ ਪੁੰਨ ਨਾਲੇ ਫਲੀਆਂ। ਤਾਂ ਬਈ ਬਹੁਤ ਵੱਡਾ ਦਰਖਤ ਬਣ ਜਾਂਦਾ ਜਾਮਣ ਦਾ। ਉਸ ਤੋਂ ਬਾਅਦ ਆ ਗਏ ਵੀਰੇ ਕਿੰਨੂ। ਤਾਂ ਬਈ ਜਿਹੜੇ ਔਰੇਂਜ ਕਲਰ ਦੇ ਆ ਕਿੰਨੂ ਹੁੰਦੇ ਨੇ ਹਨਾ, ਇਹ ਉਹਨਾਂ ਦਾ। ਤੇ ਜਦੋਂ ਇਹਨੇ ਫਲ ਚੱਕਿਆ ਹੋਇਆ ਬਹੁਤ ਜ਼ਿਆਦਾ ਸੋਹਣਾ ਲੱਗੂ ਆਪਣੇ Setup ਤੇ। ਇੱਧਰ ਆ ਗਏ ਵੀਰੇ ਆਹ ਕੰਗੀ ਪਾਮ ਆ, ਆਹ ਜਿਹੜਾ ਛੋਟਾ ਹੈਗਾ ਇਹ ਥੱਲੋਂ ਵੱਡਾ ਹੁੰਦਾ ਜਾਊਗਾ ਤੇ ਇਹਦੇ ਪੱਤੇ ਚੌੜੇ ਹੁੰਦੇ ਜਾਣਗੇ। ਤੇ ਬਈ ਆਹ ਪਤਾ ਨਹੀਂ ਕਿਹੜਾ, ਇਹਦਾ ਨਾਮ ਸਲਿੱਪ ਹੋ ਗਿਆ ਮਾਈਂਡ ਚੋਂ। ਤੇ ਆਹ ਦੋਨੇ ਬਈ ਫੈਂਸੀ ਆਈਟਮਾਂ ਨੇ। ਚਲੋ ਪਹਿਲਾਂ ਆਪਾਂ ਟੋਏ ਪੱਟ ਲਈਏ, ਫਿਰ ਲਾਉਨੇ ਆ ਮਿੱਤਰੋ। ਟੋਏ ਪੱਟ ਲਏ ਮਿੱਤਰੋ ਆਪਾਂ ਤਿੰਨ ਟੋਏ ਮੈਂ ਪੱਟ ਤੇ, ਬਾਕੀ ਬਈ ਬਾਪੂ ਡੂੰਘੇ ਕਰੀ ਜਾਂਦਾ ਗਾ ਤੇ ਡੂੰਘੇ ਕਰਕੇ ਫਿਰ ਲਾਉਨੇ ਆ। ਲਗਭਗ ਬਈ ਆਪਣੇ ਟੋਏ ਤਿਆਰ ਨੇ, ਆਜੋ ਫਿਰ ਲਾਈਏ ਆਪਾਂ ਬੂਟੇ। ਆ ਆ ਗਿਆ ਮਿੱਤਰੋ ਆਪਣੇ Setup ਦਾ ਪਹਿਲਾ ਬੂਟਾ ਅਸ਼ੋਕਾ, ਇਹ ਲਾਉਨੇ ਆ ਬਈ ਆਪਾਂ ਇੱਥੇ। ਤਾਂ ਬਈ ਆ ਕੀਰਤ ਤੋਂ ਲਵਾਈ ਜਾਂਦੇ ਆ, ਇਹਨੂੰ ਸਕੂਲ 'ਚ ਵਰਕ ਮਿਲਿਆ ਸੀ, ਤਾਂ ਬਈ ਆਪਾਂ ਸੋਚਿਆ ਚੱਲ ਇਹ ਤੋਂ ਲਵਾ ਦਿੰਨੇ ਆ, ਨਾਲੇ ਇਹਦਾ ਵਰਕ ਪੂਰਾ ਹੋ ਜੂ, ਨਾਲੇ ਆਪਣਾ ਬੂਟਾ ਲੱਗ ਜੂ। ਤਾਂ ਬਈ ਇੱਕ ਅਸ਼ੋਕਾ ਆਪਾਂ ਇੱਥੇ ਲਾਤਾ ਤੇ ਇੱਕ ਲਾਵਾਂਗੇ ਇਹਦੇ ਨਾਲ 4 ਫੁੱਟ ਤੇ ਦੂਜਾ ਅਸ਼ੋਕਾ ਲਾ ਦਾਂਗੇ ਇਹਦੇ ਨਾਲ, ਬਹੁਤ ਸੋਹਣੇ ਲੱਗਣਗੇ। ਮਿੱਟੀ ਪਾ ਕੇ ਬਈ ਸਾਈਡਾਂ ਤੋਂ ਸੈੱਟ ਕਰੀ ਜਾਂਦੇ ਆ ਹਨਾ, ਸੱਬਲ ਨਾਲ ਦੱਬ ਕੇ, ਤਾਂ ਕਿ ਵਿੱਚ ਥੋਥ ਨਾ ਰਵੇ ਕੋਈ, ਵਧੀਆ ਗੱਲਬਾਤ ਬਣ ਜੇ। ਬਾਕੀ ਬਈ ਇੰਨੀ ਵੱਡੀ ਹਾਈਟ ਆ ਬੂਟੇ ਦੀ, ਵਧੀਆ ਹਾਈਟ ਆ ਹਨਾ, ਬਾਹਲੇ ਛੋਟੇ ਵੀ ਨਹੀਂ ਹੈਗੇ, ਬਾਹਲੇ ਵੱਡੇ ਵੀ ਨਹੀਂ ਹੈਗੇ, ਸਹੀ ਨੇ। ਤੇ ਹੁਣ ਬਈ ਕਹੀ ਨਾਲ ਮਿੱਟੀ ਪਾ ਦਿੰਨੇ ਆ, ਉਦੋਂ ਬਾਅਦ ਆਪਣਾ ਬੂਟਾ ਤਿਆਰ ਆ। ਮਿੱਟੀ ਬਈ ਆਪਾਂ ਸਾਈਡਾਂ ਤੇ ਲਾਵਾਂਗੇ, ਤਾਂ ਵਿਚਾਲੇ ਆਪਾਂ ਜ਼ਿਆਦਾ ਮਿੱਟੀ ਨਹੀਂ ਪਾਉਂਦੇ, ਜਿੰਨੀ ਕੁ ਥੈਲੀ ਦੇ ਵਿੱਚ ਆਈ ਸੀ ਉਹਦੇ ਬਰਾਬਰ ਹੀ ਰੱਖਿਆ ਗਾ। ਤੇ ਆਹ ਸਾਈਡਾਂ ਤੇ ਪਾਣੀ ਪਾਉਣ ਨੂੰ ਹੁਣ ਮਿੱਟੀ ਲਾ ਕੇ ਆਪਾਂ ਐ ਬਣਾਤਾ, ਤੇ ਸਾਰੇ ਬੂਟਿਆਂ ਦੇ ਆਲੇ ਦੁਆਲੇ ਆਪਾਂ ਹੀ ਬਣਾਵਾਂਗੇ ਜਿਵੇਂ ਇਹਦੇ ਆਲੇ ਦੁਆਲੇ ਬਣਾਈ ਜਾਂਦੇ ਆ। ਤਾਂ ਵਧੀਆ ਪਾਣੀ ਪੈ ਜਾ ਕਰੂ, ਖੁੱਲਾ ਕਰਤਾ ਕੰਮ।
ਲਓ ਜੀ, ਜੱਚ ਗਿਆ। ਦੂਜਾ ਬੂਟਾ ਲਾਤਾ ਬਈ ਆਪਾਂ ਇੱਥੇ ਆਹ ਗੇਟ ਦੇ ਨਾਲ, ਉਰੇ ਬਹੁਤ ਸੋਹਣਾ ਲੱਗੂ ਬਈ ਅਸ਼ੋਕੇ ਦਾ ਬੂਟਾ। ਆ ਆ ਗਿਆ ਬਈ ਆਪਣਾ ਤੀਜਾ ਬੂਟਾ, ਇਹ ਹੈਗਾ ਬਈ ਫੈਂਸੀ। ਇਹ ਬਹੁਤ ਵੱਡਾ ਹੋ ਜਾਂਦਾ ਬਈ, ਇਹ ਤਾਂ ਹਲੇ ਛੋਟਾ ਹੈਗਾ ਤੇ ਇਹਦੀ ਹਾਈਟ ਹੋ ਜਾਂਦੀ ਆ 6-7 ਫੁੱਟ ਦੀ ਤੇ ਬਹੁਤ ਵੱਡੇ ਵੱਡੇ ਪੱਤੇ ਹੁੰਦੇ ਨੇ, ਬਹੁਤ ਸੋਹਣਾ ਲੱਗਦਾ ਬਈ। ਬਾਕੀ ਬਈ ਇਹਦੀ ਥੈਲੀ ਲਈ ਆਪਾਂ ਪਾੜ ਤੇ ਹੁਣ ਇਹਨੂੰ ਰੱਖਦੇ ਆ ਇਹਦੇ ਵਿੱਚ ਟੋਏ ਦੇ ਤੇ ਫਿਰ ਪਾਉਂਦੇ ਆ ਮਿੱਟੀ। ਤਾਂ ਇੱਥੇ ਵੀ ਬਹੁਤ ਸੋਹਣਾ ਲੱਗੂ ਬਈ, ਜਿਹੜੀ ਜਗ੍ਹਾ ਤੇ ਆਪਾਂ ਲਾਈ ਜਾਂਦੇ ਆ। ਕੇਰਾਂ ਵਿੱਚ ਰੱਖ ਦਈਏ, ਫਿਰ ਦਿਖਾਉਂਦੇ ਆ। ਲਓ ਜੀ, ਰੱਖਿਆ ਗਿਆ। ਆ ਲੱਗ ਗਿਆ ਬਈ ਪਹਿਲਾ ਫੈਂਸੀ ਬੂਟਾ ਆਪਣੇ Setup ਤੇ। ਪਹਿਲਾਂ ਬਈ ਆਪਣੇ ਅਮਰੂਦਾਂ ਦੇ ਨੇ ਤੇ ਜਾਂ ਫਿਰ ਨਿੰਬੂਆਂ ਦਾ ਫੈਂਸੀ ਬੂਟਾ ਪਹਿਲਾਂ ਲਾਇਆ ਬਈ ਆਪਣੇ Setup ਤੇ। ਬਾਕੀ ਬਈ ਆਪਾਂ ਇਹ ਲਾਇਆ ਜਮਾ ਦਰਵਾਜ਼ੇ ਦੇ ਗੇਟ ਨਾਲ, ਇੱਥੇ ਬਹੁਤ ਸੋਹਣਾ ਲੱਗਦਾ। ਬਾਕੀ ਬਈ ਜਿਵੇਂ ਜਿਵੇਂ ਵੱਡਾ ਹੋਊਗਾ ਬਹੁਤ ਸੋਹਣਾ ਲੱਗੂਗਾ। ਤੇ ਫਿਲਹਾਲ ਬਈ ਆਪਣਾ ਤੀਜਾ ਬੂਟਾ ਵੀ ਗਿਆ ਲੱਗ ਮਿੱਤਰੋ। ਸਤਨਾਮ ਵਾਹਿਗੁਰੂ। ਆ ਪੈ ਗਿਆ ਮਿੱਤਰੋ ਪਾਣੀ ਆਪਣੇ ਪਹਿਲੇ ਬੂਟੇ 'ਚ। ਰੱਬ ਇਹਨਾਂ ਨੂੰ ਦਿਨਾਂ 'ਚ ਹੀ ਵੱਡੇ ਕਰਦੇ ਬਸ। ਹੁਣ ਆ ਗਏ ਬਈ ਫੈਂਸੀ ਪੌਦੇ ਤੇ, ਇਹਦੇ 'ਚ ਪਾਣੀ ਪਾਈ ਜਾਂਦੇ ਆ। ਪਾ ਦਿਓ ਬਈ, ਸਾਰੀ ਪਾ ਦਿਓ ਢੋਲੀ ਜੀ ਆਪਦੀ, ਬਾਅਦ 'ਚੋਂ ਬਾਲਟੀ ਨਾਲ ਪਾ ਦਾਂਗੇ। ਦੋਨੇ ਪਾਸੇ ਚਾਰੇ ਪਾਸੇ ਘੁਮਾ ਕੇ ਪਾਇਆ ਕਰਦੇ ਆ ਪਾਣੀ, ਠੀਕ ਆ। ਦੇਖੋ ਬਈ ਇੱਕ ਆ ਲੱਗ ਗਿਆ ਅਸ਼ੋਕਾ ਤੇ ਇਹ 'ਚ ਪਾਣੀ ਪਾਤਾ, ਤੇ ਇੱਕ ਲਾਤਾ ਬਈ ਇੱਧਰ, ਇਹਦੇ 'ਚ ਵੀ ਪੈ ਗਿਆ ਪਾਣੀ। ਤੇ ਉਸ ਤੋਂ ਬਾਅਦ ਵੀਰੇ ਇੱਕ ਲੱਗ ਗਿਆ ਆਹ, ਇਹਦੇ 'ਚ ਵੀ ਪਾਤਾ ਪਾਣੀ। ਮਿੱਤਰੋ ਤਿੰਨ ਪੌਦੇ ਲਾਤੇ ਬਈ, ਦੋ ਅਸ਼ੋਕਾ ਇੱਕ ਆਹ ਵਾਲਾ ਬਈ, ਤੇ ਬਾਕੀ ਜਿਹੜੇ ਰਹਿ ਗਏ ਫਰੂਟਾਂ ਵਾਲੇ ਚੀਕੂ, ਕਿੰਨੂ, ਆੜੂ, ਜਾਮਣ, ਉਹ ਲਾਵਾਂਗੇ ਆਪਾਂ ਬਈ ਉਧਰ ਆਹ ਕੰਧ ਦੇ ਪਾਰ ਹਨਾ, ਕਿਉਂਕਿ ਜੇ ਇੱਧਰ ਲਾਤੇ ਤਾਂ ਜਾਨਵਰ ਖਰਾਬ ਕਰ ਦੇਣਗੇ। ਤਾਂ ਬਈ ਇਹਦੇ ਅੰਦਰ ਲੱਗਣਗੇ ਤੇ ਲੈਣੋਂ ਵਾਰ ਤਿੰਨੇ ਚਾਰੇ ਫਰੂਟਾਂ ਵਾਲੇ ਲਾ ਦਾਂਗੇ ਅੰਦਰ, ਤਾਂ ਬਈ ਅੰਦਰ ਹਨਾ ਖਰਾਬ ਨਹੀਂ ਹੁੰਦੇ ਬੂਟੇ, ਤਾਂ ਕਰਕੇ। ਬਾਕੀ ਜਿਹੜੇ ਆਹ ਸੀਗੇ ਵੀਰੇ ਫੈਂਸੀ ਵਾਲੇ ਅਸ਼ੋਕਾ ਤੇ ਉਹ, ਇਹ ਤਿੰਨੇ ਲਾਗੇ ਬਈ। ਆਹ ਬਚੇ ਨੇ ਬਈ ਤਿੰਨ ਫਰੂਟਾਂ ਵਾਲੇ ਤੇ ਇੱਕ ਫਰੂਟਾਂ ਵਾਲਾ ਉਹਦੇ ਅੰਦਰ ਪਿਆਗਾ, ਤਾਂ ਚਾਰੇ ਕੱਲ ਨੂੰ ਲਾਵਾਂਗੇ ਆਪਾਂ। ਆਹ ਕਰ ਲਈ ਬਈ ਆਪਾਂ ਦੁਪਹਿਰ ਖਿੜੀ ਤਿਆਰ ਲਾ ਕੇ ਪੋਟ ਦੇ ਵਿੱਚ ਆਪਣੇ ਮਾਸਟਰ ਕੇਜ ਦੀ ਡੈਕੋਰੇਸ਼ਨ ਵਾਸਤੇ। ਤਾਂ ਵੀਰੇ ਆਹ ਪੋਟ ਨੂੰ ਲਾਵਾਂਗੇ ਆਪਾਂ ਆਹ ਕਾਰਨਰ 'ਚ, ਇੱਥੇ ਬਹੁਤ ਸੋਹਣਾ ਲੱਗੂ ਵੀਰੇ। ਤੇ ਜਦੋਂ ਇਹਦੇ ਤੇ ਫੁੱਲ ਖਿੜੇ ਹੋਏ ਫਿਰ ਦੇਖਿਓ ਬਈ ਕਿੰਨੀ ਸੋਹਣੀ ਲੱਗਦੀ ਹੈ ਇੱਥੇ। ਤਾਂ ਵੀਰੇ ਇੱਕ ਆਪਾਂ ਇੱਥੇ ਲਾਤੀ, ਇੱਕ ਪਰਲੇ ਪਾਸੇ ਲਾ ਦਿੰਨੇ ਆ। ਇੱਧਰ ਆ ਗਈ ਬਈ ਆਪਣੀ ਦੂਜੀ ਦੁਪਹਿਰ ਖਿੜੀ, ਇਹਨੂੰ ਲਾ ਦਿੰਨੇ ਆ ਆਪਾਂ ਇੱਧਰ। ਲਓ ਜੀ, ਆ ਇੱਥੇ ਸੈੱਟ ਹੋ ਗਈ। ਦੇਖੋ ਬਈ ਮਿੱਤਰੋ ਕਿਵੇਂ ਲੱਗਦੇ ਆ ਦੋਨੇ ਪਾਸੇ ਪੋਟ ਟੰਗੇ ਹੋਏ। ਤਾਂ ਬਈ ਜਦੋਂ ਫੁੱਲ ਖਿੜਿਆ ਏ ਉਦੋਂ ਦੇਖਿਓ ਕਿੰਨਾ ਸੋਹਣਾ ਲੱਗਦਾ, ਕਿੰਨਾ ਰੋਹ ਪੈਂਦਾ। ਤੇ ਅੰਦਰ ਡਾਹਣੀ ਲੱਗੀ ਆ, ਉਹਦੀ ਵੀ ਬਹੁਤ ਘੈਂਟ ਲੁੱਕ ਆ ਰਹੀ ਆ। ਬਾਕੀ ਆਹ ਦੋਨੇ ਕਿਵੇਂ ਲੱਗੇ ਆਹ ਗੱਲ ਪੱਕਾ ਦੱਸਿਓ ਬਈ ਕਮੈਂਟ ਕਰਕੇ। ਆਹ ਛੱਡ ਲਈ ਬਈ ਆਪਾਂ ਮੋਟਰ, ਟੂਟੀ ਚਲਾ ਲਈ ਤੇ ਬਈ ਬੈਲਾ ਲਿਬੜ ਗਈ ਬਾਹਲੀ, ਕਿਉਂਕਿ ਬਈ ਇਹ ਕੱਚੇ ਥਾਂ 'ਚ ਬੰਨੀ ਹੋਈ ਸੀਗੀ। ਹੁਣ ਆਪਾਂ ਇਹਨੂੰ ਨਮਾਉਣ ਲੱਗੇ ਆਂ ਬਈ, ਨਹੀਂ ਤਾਂ ਇਹਦੇ ਵਾਲਾਂ ਤੇ ਮਿੱਟੀ ਜੰਮ ਜੂਗੀ ਹਨਾ। ਬੈਲਾ ਖਾਨੀ ਆ ਪਾਣੀ ਨੂੰ ਖਾਨੀ ਆ, ਖਾ ਲਾ ਲੈ, ਪਹਿਲਾਂ ਮੂੰਹ ਧੋ ਲਾ ਤੇਰਾ, ਪਹਿਲਾਂ ਮੂੰਹ ਹੱਥ ਧੋਨੇ ਆਂਗੇ ਫਿਰ ਤੇਰੀ ਮਿੱਟੀ ਤਾਰਾਂਗੇ। ਨਾਲ ਪਾਣੀ ਪੀ ਵੀ ਜਾਂਦੀ ਆ, ਪੀ ਲਾ ਪੀ ਲਾ ਪੀ ਲਾ, ਸ਼ਾਬਾਸ਼।
ਝਾੜ ਲਾ, ਝਾੜ ਲਾ। ਆਹ ਦੇਖੋ ਬਈ ਇੱਧਰ ਕਿੰਨੀ ਮਿੱਟੀ ਲੱਗ ਰਹੀ ਆ, ਐਨ ਜੰਮੀ ਪਈ ਆ ਬਈ ਸਾਰੇ ਪਾਸੇ ਮਿੱਟੀ। ਤਾਂ ਇਹਦੇ ਵਾਲ ਬਈ ਬਹੁਤ ਵੱਡੇ ਨੇ ਹਨਾ, ਤਾਂ ਕਰਕੇ ਮਿੱਟੀ ਤਾਰਨੀ ਜ਼ਰੂਰੀ ਹੈਗੀ। ਲੈ ਇੱਧਰ ਹੋ, ਤੇਰੀ ਮਿੱਟੀ ਤਾਰੀਏ। ਬਸ ਚੰਗੀ ਤਰ੍ਹਾਂ ਤਾਰ ਦਿੰਨੇ ਆ ਬਈ। ਪ੍ਰੈਸ਼ਰ ਹੋ ਗਿਆ ਤੇਜ਼, ਸਾਰੀ ਮਿੱਟੀ ਨਿਕਲ ਜੂਗੀ ਵਾਲਾਂ ਚੋਂ। ਬੈਲਾ ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਓਹੋ ਖੜ ਜਾ, ਪਹਿਲਾਂ ਮਿੱਟੀ ਕੱਢ ਲਈਏ। ਇਧਰੋਂ ਵੀ ਸਾਫ਼ ਕਰ ਦਿੰਨੇ ਆ ਬਈ। ਇੱਥੇ ਦੇਖੋ ਕਿੰਨੀ ਮਿੱਟੀ ਆ ਪੂਛ 'ਚ, ਇੱਥੇ ਤਾਂ ਬਾਹਲੀ ਆ। ਹੁਣ ਲੈ ਰਾਤ ਨੂੰ ਨਜ਼ਾਰੇ, ਠੰਡੀ ਹੋ ਕੇ ਸੌਈਂ ਆਪਦਾ ਰਿਲੈਕਸ ਹੋ ਕੇ। ਤਾਂ ਚਲੋ ਮਿੱਤਰੋ ਠੀਕ ਆ, ਬੈਲਾ ਆਪਾਂ ਨਮਾਤੀ, ਕੰਮ ਡਨ ਆ, ਸੁੱਕ ਜਾ ਬਈ। ਓਏ ਹੋਏ ਹੋਏ, ਇਹਨੂੰ ਕੀ ਹੋ ਗਿਆ ਹੈ ਬਈ ਯਾਰ? ਮੈਨੂੰ ਹੁਣੀ ਹੁਣੀ ਦੱਸਿਆ ਬਈ ਯਾਰ ਕੀਰਤ ਨੇ ਆ ਕੇ, ਕਹਿੰਦਾ Turkey ਮਰ ਗਿਆ ਕਹਿੰਦਾ ਆਪਣਾ ਯਾਰ। ਮੈਂ ਕਿਹਾ ਕਿਤੇ ਚੌੜ ਕਰਦਾਗਾ। ਮੈਂ ਆ ਕੇ ਦੇਖਿਆ ਬਈ ਹਨਾ, ਇੱਥੇ ਧਰ ਰੱਖਿਆ ਸੀ ਇਹਨੇ, ਤੇ ਆਹ ਵਿਚਾਰਾ ਦੇਖੋ ਬਈ ਕਿਵੇਂ, ਪਤਾ ਨਹੀਂ ਕਿਵੇਂ ਮਰਿਆ ਯਾਰ, ਕਿਵੇਂ ਨਾ ਹਨਾ। ਇਹ ਤਾਂ ਵਧੀਆ ਫਿਰਦਾ ਸੀਗਾ, ਠੀਕ ਸੀ ਯਾਰ। ਬਾਕੀ ਆ ਜਾਓ ਬਈ, ਆਪਾਂ ਦੇਖ ਲੈਂਦੇ ਆ ਮਾੜਾ ਜਿਹਾ, ਇਹਨੂੰ ਚੈੱਕ ਕਰ ਲੈਂਦੇ ਆ ਵੀ ਕਿਤੇ ਕੋਈ ਜ਼ਖਮ ਤਾਂ ਨਹੀਂ। ਇਧਰੋਂ ਤਾਂ ਬਈ ਪੱਲਾ ਠੀਕ ਆ ਇਹਦਾ ਯਾਰ, ਇੱਧਰ ਤਾਂ ਕੋਈ ਸੱਟ ਨਹੀਂ। ਆ ਦੂਜੇ 'ਚ ਦੇਖ ਲੈਂਦੇ ਆ, ਇਹ ਇਧਰੋਂ ਵੀ ਯਾਰ ਠੀਕ ਲੱਗਦਾ ਯਾਰ, ਜ਼ਖਮ ਇੱਧਰ ਵੀ ਕੋਈ ਨਹੀਂ ਹੈਗਾ, ਜਮਾ ਸਹੀ ਪਿਆ ਯਾਰ ਇਧਰੋਂ ਵੀ, ਕਮਾਲ ਆ ਯਾਰ। ਇਧਰੋਂ ਦੇਖ ਲੈਂਦੇ ਆ ਬਈ ਬੈਕ ਸਾਈਡ ਤੋਂ, ਇੱਥੋਂ ਵੀ ਸਾਫ਼ ਆ ਯਾਰ, ਇੱਧਰ ਵੀ ਕੋਈ ਕੁਝ ਵੀ ਨਹੀਂ ਹੈਗਾ ਯਾਰ, ਜ਼ਖਮ ਇਹਦੇ ਕੋਈ ਹੈ ਨਹੀਂ ਯਾਰ, ਬਿਮਾਰ ਇਹ ਹੈ ਨਹੀਂ ਸੀ। ਐਵੇਂ ਦੀ ਕੋਈ ਜ਼ਹਿਰ ਵਾਲੀ ਚੀਜ਼ ਵੀ ਨਹੀਂ ਆਪਾਂ ਬਾਹਰ ਰੱਖੀ ਵੀ ਜਿਹਨੂੰ ਖਾ ਕੇ ਇਹ ਮਰ ਸਕਦਾ, ਕਿਉਂਕਿ ਆਪਣਾ ਜਾਨਵਰਾਂ ਦਾ ਕੰਮ ਆ, ਸਾਰਾ ਦਿਨ ਇੱਧਰ ਉੱਧਰ ਫਿਰਦੇ ਰਹਿੰਦੇ ਨੇ, ਤਾਂ ਕਰਕੇ ਸਾਰੀਆਂ ਦਵਾਈਆਂ ਦੱਪੇ ਪਰਾਂ ਰੱਖੇ ਹੋਏ ਨੇ ਬਈ ਉੱਚੀ ਥਾਂ ਤੇ। ਆ ਤਾਂ ਬਈ ਜਮਾਂ ਸਮਝ ਨਹੀਂ ਆਈ ਜਾਂਦੀ ਗੱਲ ਵੀ ਇਹਨੂੰ ਹੋਇਆ ਕੀ ਆ, ਪਰ ਬਈ ਜੋ ਵੀ ਹੋਇਆ ਬਹੁਤ ਮਾੜਾ ਹੋਇਆਗਾ। ਕੀਰਤ ਖੋਲੀਂ ਗੇਟ, ਦੱਬ ਗਈ। ਆ ਲਿਆਂਦਾ ਬਈ ਆਪਾਂ Turkey ਬਰਡ ਆਪਣਾ ਬਾਹਰ ਵਿਚਾਰਾ। ਆ ਕਹੀ ਲੈਣ ਗਏ ਸੀ ਬਈ, ਤੇ Turkey ਬਰਡ ਨੂੰ ਉਹ ਕੁੱਤਾ ਚੱਕ ਕੇ ਭੱਜ ਗਿਆ ਸੀਗਾ, ਮਸਾਂ ਛਡਾਇਆਗਾ, ਉਹ ਜਾਂਦਾਗਾ। ਟੋਆ ਪੱਟ ਲਿਆ ਬਈ, ਆਜੋ ਫਿਰ ਇਹਨੂੰ ਕਰੀਏ ਅਲਵਿਦਾ। ਤੇ ਬਈ ਇਹਦੀ ਆਪਣੇ ਕੋਲੇ ਇੱਕ ਨਿਸ਼ਾਨੀ ਆ, ਜਿਹੜਾ ਆਪਣੇ ਮਸ਼ੀਨ ਵਾਲੇ ਬੱਚਿਆਂ ਦੇ ਨਾਲ ਇੱਕ Turkey ਦਾ ਬੱਚਾ, ਉਹ ਇਹਦਾ ਬੱਚਾ ਬਈ। ਬਸ ਇਹਦੀ ਆਪਣੇ ਕੋਲੇ ਇੱਕੋ ਇੱਕ ਨਿਸ਼ਾਨੀ ਬਚੀ ਆ, ਉਹਦੇ ਵਿੱਚ ਬਈ ਆਪਾਂ ਆਹ Turkey ਬਰਡ ਨੂੰ ਦੇਖਾਂਗੇ। ਆਹ ਕੱਢਤੇ ਇੱਧਰਲੇ ਜਾਨਵਰ ਬਾਹਰ ਦਰਵਾਜ਼ੇ ਦੇ ਅੰਦਰੋਂ, ਦੋਨੇ ਬੱਕਰੀਆਂ ਅਤਰੋ ਤੇ ਛਾਤਰੋ, ਤੇ ਨਾਲੇ ਰਾਵੀ ਤੇ ਲਾਡੋ, ਤੇ ਨਾਲੇ ਚਲਾਤਾ ਬਈ ਕੂਲਰ ਇਹਨਾਂ ਤੇ। ਤਾਂ ਬਈ ਇਹਨਾਂ ਦਾ ਕੰਮ ਡਨ ਹੋ ਗਿਆ। ਬਈ ਇਹਦਾ ਹੱਲ ਦੱਸਿਓ ਯਾਰ ਕੋਈ। ਆਹ ਲੰਗ ਮਾਰਦੀ ਆ ਮੁਰਗੀ ਯਾਰ ਬਹੁਤ ਟਾਈਮ ਤੋਂ ਹਨਾ, ਤਾਂ ਇਹਦੇ ਸੱਟ ਸੁੱਟ ਵੀ ਨਹੀਂ ਵੱਜੀ ਹੋਈ ਕਿਤੇ, ਇਹਦੇ ਅੰਦਰ ਹੀ ਦਿੱਕਤ ਆ ਕੋਈ। ਤਾਂ ਦੱਸਿਓ ਬਈ ਹਨਾ ਇਹਦਾ ਕੀ ਹੱਲ ਕਰੀਏ, ਕੀ ਇਲਾਜ ਕਰੀਏ ਲੱਤ ਦਾ ਯਾਰ। ਚੱਲ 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 ਚੱਲ, ਸ਼ਾਬਾਸ਼। ਤੇਰੀਆਂ ਦੋ ਮੁਰਗੀਆਂ ਅੰਦਰ ਵੜ ਗਈਆਂ, ਇੱਕ, ਦੋ ਤੇ ਤਿੰਨ, ਤਿੰਨ ਬਾਹਰ ਨੇ। ਆਹ ਮੁਰਗੀ ਨੇ ਮੰਗ ਰੱਖੀ ਆ ਸੇਵਾ, ਤਾਂ ਡੱਬੇ ਦੇ ਵਿੱਚ ਆਂਡੇ ਪਏ ਸੀ ਬਈ, ਆ ਡੱਬੇ ਦੇ ਵਿੱਚ ਹੀ ਵੜ ਕੇ ਬਹਿ ਗਈ ਪਹਿਲਾਂ ਤਾਂ, ਹੁਣ ਤਾਂ ਬਾਹਰ ਬੈਠੀ ਆ। ਤਾਂ ਮੁਰਗੀ ਨੂੰ ਆਪਾਂ ਫੜ ਕੇ ਵਾੜ ਦਿੰਨੇ ਆ। ਆ ਜਾ, ਉਹ ਬਸ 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 ਬਸ, ਲੈ ਚੱਲ ਅੰਦਰ। ਹਾਂ ਵੀ ਕਾਲੀਏ, ਤੂੰ ਵੀ ਆ ਜਾ, ਆ ਜਾ, ਇਹ ਚੱਲ ਅੰਦਰ, ਵੜ ਜਾ, ਵੜ ਜਾ ਅੰਦਰ। ਇੱਧਰ ਨਹੀਂ, ਓਏ ਓਏ ਓਏ, ਇੱਧਰ ਨਹੀਂ, ਖੁੱਡੇ 'ਚ। ਚਲੋ ਜੀ, ਅਸੀਲ ਗਏ ਸਾਰੇ ਅੰਦਰ। ਕਰਦੇ ਆ ਇਹਨਾਂ ਦਾ ਗੇਟ ਬੰਦ ਮਿੱਤਰੋ। ਆ ਰਹਿ ਗਏ ਚੂਚੇ ਜੇ। ਚਲੋ ਬਈ, ਗਾਂ ਦਾ ਨੀਰਾ ਖਰਾਬ ਕਰਦੇ ਰਹਿੰਦੇ ਹੋ ਤੁਸੀਂ, ਹੈਂ? ਚਲੋ ਅੰਦਰ ਸਾਰੇ, ਚਲੋ ਚਲੋ ਚਲੋ, ਸ਼ਾਬਾਸ਼, ਵੈਰੀ ਗੁੱਡ। ਅੱਜ ਤਾਂ ਬਈ ਆਪਦੇ ਆਪ ਵੜ ਗਏ ਸਾਰੇ, ਅੱਗੇ ਤਾਂ ਬਹੁਤ ਤੰਗ ਕਰਦੇ ਹੁੰਦੇ ਨੇ। ਹਾਂ ਵੀ ਸਾਰੇ ਆ ਗਏ ਨਾ ਤੁਸੀਂ? ਠੀਕ ਆ, ਆ ਕਰਦੇ ਆ ਬੰਦ। ਜਾਨਵਰ ਕਰਤੇ ਸਾਰੇ ਬੰਦ, ਬਸ ਆ ਚਾਰੇ ਬਖਤਾਂ ਇਹ ਬਾਹਰ ਰਹਿਣਗੀਆਂ ਤੇ ਇਹਨਾਂ ਦੀ ਨਿਗਰਾਨੀ ਲਈ ਰਹੂਗੀ ਬੈਲਾ ਬਾਹਰ। ਥੋੜੇ ਟਾਈਮ ਤੱਕ ਇਹਨੂੰ ਖਵਾ ਕੇ ਖੁਰਾਕ ਖੋਲ ਦਾਂਗੇ ਇਹਨੂੰ।